ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਕਹਿੰਦੇ ਹੁੰਦੇ ਆ ਵੀ ਸਾਡੀ ਜਿਸ ਜਿਹਦੇ ਵੀ ਕਹਿੰਦੇ ਹੁੰਦੇ ਆਪਾਂ ਹੁੰਦੀ ਆਪਣੀ ਆਸਥਾ ਹੁੰਦੀ ਆ, ਆਪਾਂ ਕਿਸੇ ਵੀ ਗੁਰੂ ਪੀਰ ਦੇਵੀ ਦੇਵਤੇ ਜਿਹਨੂੰ ਵੀ ਆਪਾਂ ਮੰਨਦੇ ਆ, ਆਪਾਂ ਉਹਨਾਂ ਦੀ ਪੂਜਾ ਕਰਦੇ ਆ, ਤੇ ਉਹ ਆਪਾਂ ਨੂੰ ਹਰ ਪਾਸੇ ਹੀ ਉਹਨਾਂ ਦੇ ਦਰਸ਼ਨ ਜਿੱਦਾਂ ਕਰਮਾਂ ਦੇ ਨਾਲ ਹੀ ਕਹੋ ਵੀ ਹੋ ਜਾਂਦੇ ਆ, ਤੇ ਜਾਂ ਆਪਾਂ ਉਸ ਅੱਖ ਨਾਲ ਦੇਖਦੇ ਆ ਤਾਂ ਆਪਾਂ ਨੂੰ ਹਰ ਇੱਕ ਕਹਿੰਦੇ ਨੇ ਇਨਸਾਨ ਵਿੱਚੋਂ ਵੀ ਆਪਾਂ ਨੂੰ ਗੁਰੂ ਦੇ ਦਰਸ਼ਨ ਆ ਜਿਹੜੇ ਆ ਹੋ ਜਾਂਦੇ ਆ। ਤੇ ਇਸੇ ਤਰ੍ਹਾਂ ਮੇਰੇ ਨਾਲ ਵੀ ਇੱਕ ਜਿਸ ਤਰ੍ਹਾਂ ਵੀ ਲਾਓ ਤੁਸੀਂ ਵੀ ਮੇਰੇ ਜਿਹੜੇ ਗੁਰੂ ਆ, ਮੈਂ ਜਿਨ੍ਹਾਂ ਨੂੰ ਮੰਨਦੀ ਆ, ਤੇ ਕਹਿੰਦੇ ਨੇ ਗੁਰੂ ਤਾਂ ਸਾਰੇ ਇੱਕੋ ਹੀ ਹੁੰਦੇ ਆ, ਪਰਮਾਤਮਾ ਤਾਂ ਇੱਕੋ ਹੀ ਆ, ਰੱਬ ਤਾਂ ਇੱਕੋ ਹੀ ਆ, ਸਾਡਾ ਜਿਹੜੇ ਰਾਹ ਆ ਉਹ ਆਪਾਂ ਵੱਖਰੇ ਵੱਖਰੇ ਬਣਾਏ ਹੋਏ ਆ। ਜਿਵੇਂ ਕਹਿੰਦੇ ਹੁੰਦੇ ਆ ਕਿ ਸੂਰਜ ਤਾਂ ਇੱਕ ਆ, ਉਹਦੀਆਂ ਕਿਰਨਾਂ ਬਹੁਤ ਹੁੰਦੀਆਂ ਆ। ਇਸੇ ਤਰ੍ਹਾਂ ਹੀ ਕਹਿੰਦੇ ਆਪਾਂ ਵੀ ਇਸ ਰੱਬ ਤਾਂ ਇੱਕ ਆ, ਪਰ ਆਪਾਂ ਜਿਹੜੇ ਰਸਤੇ ਆ ਉਹ ਵੱਖਰੇ ਵੱਖਰੇ ਬਣਾਏ ਹੋਏ ਆ ਉਹਨੂੰ ਰੱਬ ਨੂੰ ਮੰਨਣ ਵਾਸਤੇ। ਤੇ ਇਸੇ ਤਰ੍ਹਾਂ ਹੀ ਮੈਂ ਇੱਕ ਦਿਨ ਕੰਮ ਕਰਦੀ ਕਰਦੀ ਤਾਂ ਮੈਨੂੰ ਇਸ ਤਰ੍ਹਾਂ ਲੱਗਾ ਵੀ ਹਾਂ, ਵੀ ਇਹ ਤਾਂ ਉਹੀ ਸਤਿਗੁਰ ਨੇ ਜਿਨ੍ਹਾਂ ਦੇ ਆਪਾਂ ਕਹਿੰਦੇ ਵੀ ਆਪਾਂ ਜਾਂਦੇ ਹਾਂ, ਜਿਨ੍ਹਾਂ ਕੋਲ ਨਾਮ ਭਜਨ ਆਪਾਂ ਨੂੰ ਮਿਲਿਆ ਹੋਇਆ ਆ। ਤੇ ਮੈਨੂੰ ਬਹੁਤ ਖੁਸ਼ੀ ਹੋਈ। ਤੇ ਮੈਂ ਕਹਿੰਦੀ ਆ ਵੀ ਮੈਂ ਕਿਉਂ ਨਾ ਤੁਹਾਨੂੰ ਵੀ ਦਿਖਾਵਾਂ ਵੀ ਦੇਖੋ ਤੁਹਾਨੂੰ ਵੀ ਦਰਸ਼ਨ ਹੁੰਦੇ ਆ। ਤੇ ਜੇ ਤੁਹਾਨੂੰ ਵੀ ਦਰਸ਼ਨ ਹੁੰਦੇ ਹੋਏ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਨ੍ਹਾਂ ਦੇ ਵੀ ਦਰਸ਼ਨ ਹੋਏ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ, ਠੀਕ ਹੈ ਜੀ। ਬਾਕੀ ਇਹ ਆਪਣੀ ਆਸਥਾ ਹੁੰਦੀ ਆ, ਆਪਣੀ ਦੇਖਣ ਵਾਲਾ ਇੱਕ ਨਜ਼ਰੀਆ ਹੁੰਦਾ ਆ ਵੀ ਆਪਾਂ ਕਿਸ ਤਰੀਕੇ ਦੇ ਨਾਲ ਦੇਖਦੇ ਆ। ਦੇਖਣ ਨੂੰ ਤਾਂ ਕਹਿੰਦੇ ਹੁੰਦੇ ਆ ਪਰਮਾਤਮਾ ਤਾਂ ਸਾਨੂੰ ਇਨਸਾਨ ਦੇ ਵਿੱਚੋਂ ਵੀ ਨਜ਼ਰ ਆ ਸਕਦਾ ਆ, ਰੱਬ ਤਾਂ ਸਾਡੇ ਅੰਦਰ ਹੀ ਵਸਦਾ ਆ। ਪਰ ਆਪਾਂ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਸਾਨੂੰ ਕਿਸ ਤਰ੍ਹਾਂ ਲੱਗਦਾ ਆ ਕਿ ਸਾਡੇ ਬਾਬਾ ਜੀ ਸਾਨੂੰ ਜੋ ਵੀ ਉਹਨਾਂ ਨੇ ਪਹਿਲਾਂ ਕੰਮ ਕੀਤਾ ਹੋਇਆ, ਜਿਨ੍ਹਾਂ ਨੂੰ ਆਪਾਂ ਮੰਨਦੇ ਆ, ਉਹ ਸਤਿਗੁਰ ਦੀ ਤਸਵੀਰ ਸਾਡੇ ਲਈ ਸ਼ਾਇਦ ਪਹਿਲਾਂ ਤੋਂ ਹੀ ਸਾਡੇ ਘਰ ਵਿੱਚ ਉਹ ਬਣੀ ਹੋਈ ਆ। ਤੇ ਆਪਾਂ ਤੁਹਾਨੂੰ ਉਹ ਜ਼ਰੂਰ ਦਿਖਾਵਾਂਗੇ। ਜੇ ਤੁਹਾਨੂੰ ਵਧੀਆ ਲੱਗੀ ਮੇਰੀ video ਤਾਂ ਜਲਦੀ ਜਲਦੀ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਆਓ ਮੈਂ ਤੁਹਾਨੂੰ ਦਿਖਾਉਂਦੀ ਹਾਂ ਰਸੋਈ ਵਿੱਚ ਵੀ ਤੁਸੀਂ ਦੇਖ ਸਕਦੇ ਆ ਕਿ ਵੀ ਉਹ ਸੱਚੀ ਸਤਿਗੁਰ ਦੀ ਤਸਵੀਰ ਤੁਹਾਨੂੰ ਵੀ ਲੱਗਦੀ ਆ ਜਾਂ ਨਹੀਂ। ਮੈਨੂੰ ਇਹ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ। ਤੁਹਾਡਾ ਜੋ ਵੀ ਕਮੈਂਟ ਹੋਊਗਾ ਮੈਨੂੰ ਉਹਦੇ ਨਾਲ ਕੋਈ ਗੁੱਸਾ ਗਿਲਾ ਨਹੀਂ, ਤੁਸੀਂ ਜ਼ਰੂਰ ਲਿਖਣਾ, ਠੀਕ ਹੈ ਜੀ। ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਰਸੋਈ ਦੇ ਵਿੱਚ ਸਤਿਗੁਰ ਜੀ ਦੀ ਤਸਵੀਰ। ਹਾਂਜੀ, ਇਸੇ ਤਰ੍ਹਾਂ ਮੈਂ ਨਾ ਰਸੋਈ ਦੇ ਵਿੱਚ ਇੱਕ ਦਿਨ ਕੰਮ ਕਰਦੀ ਕਰਦੀ ਤਾਂ ਮੇਰਾ ਉੱਧਰ ਨੂੰ ਧਿਆਨ ਪੈ ਗਿਆ ਵੀ ਹਾਂ, ਜਦ ਮੈਂ ਦੇਖਿਆ ਮੈਂ ਕਿਹਾ ਹਾਏ, ਇਹ ਤਾਂ ਸਤਿਗੁਰੂ ਜੀ ਦੀ ਤਸਵੀਰ ਨਜ਼ਰ ਆਉਂਦੀ ਆ। ਤੇ ਮੇਰਾ ਜਾਣੀ ਕਿ ਦਿਲ ਜਿਹੜਾ ਬੜਾ ਖੁਸ਼ ਹੋਇਆ। ਕਹਿੰਦੇ ਹੁੰਦੇ ਆਪਾਂ ਨੂੰ ਸਤਿਗੁਰੂ ਜੀ ਦੇ ਦਰਸ਼ਨ ਹੋ ਜਾਣ ਤਾਂ ਦਿਲ ਤਾਂ ਆਪਣੇ ਆਪ ਹੀ ਖੁਸ਼ ਹੋਣਾ ਆ। ਤੇ ਆਓ ਮੈਂ ਵੀ ਤੁਹਾਨੂੰ ਦਿਖਾਉਣੀ ਆ ਵੀ ਤੁਸੀਂ ਮੈਨੂੰ ਦੇਖ ਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀ ਦਰਸ਼ਨ ਹੁੰਦੇ ਆ। ਆਹ ਦੇਖੋ, ਮੈਂ ਇਸੇ ਤਰ੍ਹਾਂ ਕੰਮ ਕਰਦੀ ਸੀ। ਇਹ ਦੇਖੋ ਤੁਸੀਂ, ਇੱਥੇ ਇਹ ਟਾਈਲ ਲੱਗੀ ਹੋਈ ਆ ਤੇ ਟਾਈਲ ਦੇ ਵਿੱਚ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮੈਂ ਜਿਨ੍ਹਾਂ ਦਾ ਨਾਮ ਭਜਨ ਲਿਆ ਹੋਇਆ ਆ ਕਿ ਉਹ ਸਤਿਗੁਰੂ ਜੀ ਮੈਨੂੰ ਦਰਸ਼ਨ ਦਿੰਦੇ ਆ।
ਤੇ ਤੁਸੀਂ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਅੱਜ ਮੇਰਾ ਇਹੀ ਸੀ, ਇਹ ਵੀ ਇੱਕ ਕਹਿੰਦੇ ਹੁੰਦੇ ਆ ਵੀ ਚਮਤਕਾਰ ਆ ਮੇਰੇ ਵਾਸਤੇ, ਤੇ ਇਹ ਚਮਤਕਾਰ ਆ ਵੀ ਸਾਡੇ ਘਰ ਵਿੱਚ ਮਹਾਰਾਜ ਜੀ ਦੀ ਤਸਵੀਰ ਜਿਹੜੀ ਆ ਨਜ਼ਰ ਆਉਂਦੀ ਆ। ਇਹ ਮੇਰਾ ਦੇਖਣ ਦਾ ਮੇਰਾ ਨਜ਼ਰੀਆ ਆ, ਤੁਸੀਂ ਕਿਸ ਨਜ਼ਰੀਏ ਦੇ ਨਾਲ ਦੇਖਦੇ ਆ, ਤੁਸੀਂ ਮੈਨੂੰ ਜ਼ਰੂਰ ਦੱਸਣਾ ਜੀ। ਅੱਜ ਦੀ video ਇੰਨੀ ਆ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ, ਮਿਲਾਂਗੇ ਆਪਾਂ ਅਗਲੀ video ਦੇ ਵਿੱਚ।